ਇਹ ਮੈਂ ਆਪਦੇ ਪੀਆਰਟੀਸੀ ਦੇ ਭਰਾਵਾਂ ਨੂੰ ਪੰਬਾਸ ਵਾਲਿਆਂ ਨੂੰ ਪੰਜਾਬ ਰੋਡਵੇਜ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਗਰ ਰਾਜਾ ਵੜਿੰਗ ਨੇ ਉਹ 4 ਮਹੀਨੇ ਜਦੋਂ ਮੈਂ ਮੰਤਰੀ ਸੀਗਾ ਤੁਸੀਂ ਇਹ ਸਮਝਦੇ ਹੋ ਕਿ ਕੋਈ ਚੰਗੇ ਕੰਮ ਕੀਤੇ ਆ ਔਰ ਮੈਂ ਵਾਕਿਆ ਹੀ ਟ੍ਰਾਂਸਪੋਰਟ ਟ੍ਰਾਂਸਪੋਰਟਰਾਂ ਦਾ ਸਰਕਾਰ ਸਾਡੀ ਪੰਨ ਬਸ ਦਾ ਪੀਆਰਟੀਸੀ ਦਾ ਪੰਜਾਬ ਰੋਡਵੇਜ਼ ਦਾ ਕੋਈ ਫਾਇਦਾ ਕੀਤਾ ਹੈ ਜਾਂ ਮੈਂ ਤੁਹਾਡੇ ਮੁਲਾਜ਼ਮਾਂ ਦੀ ਲੜਾਈ ਲੜੀ ਹੈ ਤਾਂ ਮੇਰੀ ਬੇਨਤੀ ਹੈ ਤੁਸੀਂ ਇੱਕ ਇੱਕ ਬੰਦਾ 50 50 ਵੋਟਾਂ ਤੇ ਪ੍ਰਭਾਵ ਰੱਖਦੇ ਹੋ ਮੇਰੀ ਇਹ ਬੇਨਤੀ ਹੈ ਇਹਨਾਂ ਨੂੰ ਸਭ ਸਿਖਾਉਣਾ ਬੜਾ ਜ਼ਰੂਰੀ ਹੈ ਔਰ ਖਾਸ ਕਰਕੇ ਨਾ ਪ੍ਰਾਈਵੇਟ ਟ੍ਰਾਂਸਪੋਰਟਰਾਂ ਜਿਹੜੇ ਵੱਡੇ ਟਰਾਂਸਪੋਰਟਰ ਐ ਛੋਟੇ ਨਹੀਂ ਗੱਲ ਕਰ ਰਿਆ ਇਹਨਾਂ ਲੋਕਾਂ ਨੂੰ ਸਭ ਸਿਖਾਉਣਾ ਜ਼ਰੂਰੀ ਐ ਮੇਰੀ ਤੁਹਾਨੂੰ ਇਹ ਬੇਨਤੀ ਐ ਹੱਥ ਜੋੜ ਕੇ ਕਿ ਹਮ ਹਮਾਕੇ ਗਿੱਦੜਬਾਚ ਦੋ ਦਿਨ ਚਾਹੇ ਛੁੱਟੀ ਲੈ ਲੋ ਚਾਹੇ ਰਾਤ ਬਰਾਤੇ ਆਓ ਚਾਹੇ ਕੋਈ ਫੋਨ ਕਰੋ ਲੇਕਿਨ ਕਿ অতি ਜ਼ਰੂਰੀ ਐ ਕਿ ਤੁਸੀਂ ਆ ਕੇ ਮੇਰੀ ਤੇ ਮੇਰੀ ਧਰਮਪਤਨੀ ਦੀ ਮਦਦ ਕਰੋ ਨਈ ਤਾਂ ਔਰ ਪੰਜਾਬ ਦੇ ਹਰ ਕੋਨੇ ਦੇ ਵਿੱਚ ਜਿੱਥੇ ਕਾਂਗਰਸ ਦੀਆਂ 4 ਸੀਟਾਂ ਆਪਾਂ ਲੜ ਰਹੇ ਹਾਂ ਡੇਰਾ ਬਾਬਾ ਨਾਨਕ ਚੱਬੇਵਾਲ ਤੇ ਬਰਨਾਲੇ ਉਹਨਾਂ ਦੇ ਵੀ ਜਿੱਥੇ-ਜਿੱਥੇ ਤੁਹਾਡੀ ਵਾਕਫੀਅਤ ਹੈ ਉੱਥੇ-ਉੱਥੇ ਤੁਸੀਂ ਸਰਕਾਰ ਨੂੰ ਸਬਕ ਸਿਖਾਉਣ ਦਾ ਕੰਮ ਕਰੋ ਇਹ ਮੇਰੀ ਤੁਹਾਨੂੰ ਬੇਨਤੀ ਹੈ ਡਰਾਈਵਰ ਤੇ ਕਨੈਕਟਰ ਵੀਰੋ ਤੁਹਾਡੇ 'ਚ ਬੜੀ ਤਾਕਤ ਹੈ ਔਰ ਅਗਰ ਤੁਸੀਂ ਮਨ ਬਣਾ ਲਓ ਕਾ ਤੁਸੀਂ ਘੱਟੋ ਘੱਟ ਇੱਕ ਇੱਕ ਹਲਕੇ ਦੇ ਵਿੱਚ 2 2000 25 2500 ਵੋਟ ਨੂੰ ਹੁੰਜਾ ਫੇਰ ਸਕਦੇ ਹੋ ਦੁਬਾਰਾ ਫੇਰ ਬੇਨਤੀ ਕਰਦਾ ਮੈਂ ਪੀਆਰਟੀਸੀ ਪਨਬਾਸ ਤੇ ਪੰਜਾਬ ਰੋਡਵੇਜ਼ ਦੇ ਲੋਕਾਂ ਨੂੰ ਮੇਰੇ ਦੋਸਤਾਂ ਨੂੰ ਮੇਰੇ ਵੀਰਾਂ ਨੂੰ ਜਿਨ੍ਹਾਂ ਨੇ ਹਮੇਸ਼ਾ ਮੈਨੂੰ ਪਿਆਰ ਦਿੱਤਾ ਔਰ ਥੋੜੀ ਸ਼ਹਿਦ ਮੈਂ ਬੜਕ ਮਾਰ ਦਿੰਦਾ ਕਿ ਬਸ ਚ ਕਿਸੇ ਨੂੰ ਵੀ ਪੁੱਛ ਲਿਓ ਵੀ ਰਾਜਾ ਵੜਿੰਕੇ ਹੋ ਜਾਂ ਮੰਤਰੀ ਰਿਹਾ ਸੋ ਮੇਰੀ ਬੇਨਤੀ ਆ ਦਿਨ ਥੋੜਿਆ ਸਨੇਹ ਸੱਪੇ ਤੇ ਪਹੁੰਚ ਕੇ ਮੇਰੀ ਲੜਾਈ ਲੜੋ ਇਹ ਮੈਂ ਆਪਦੇ ਪੀਆਰਟੀਸੀ ਦੇ ਭਰਾਵਾਂ ਨੂੰ ਪੰਬਾਸ ਵਾਲਿਆਂ ਨੂੰ ਪੰਜਾਬ ਰੋਡਵੇਜ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਗਰ ਰਾਜਾ ਵੜਿੰਗ ਨੇ ਉਹ 4 ਮਹੀਨੇ ਜਦੋਂ ਮੈਂ ਮੰਤਰੀ ਸੀਗਾ ਤੁਸੀਂ ਇਹ ਸਮਝਦੇ ਹੋ ਕਿ ਕੋਈ ਚੰਗੇ ਕੰਮ ਕੀਤੇ ਹੈ ਔਰ ਮੈਂ ਵਾਕਿਆ ਹੀ ਟ੍ਰਾਂਸਪੋਰਟ ਟ੍ਰਾਂਸਪੋਰਟਰਾਂ ਦਾ ਸਰਕਾਰ ਸਾਡੀ ਫਨ ਬਸ ਦਾ ਪੀਆਰਟੀਸੀ ਦਾ ਪੰਜਾਬ ਰੋਡਵੇਜ਼ ਦਾ ਕੋਈ ਫਾਇਦਾ ਕੀਤਾ ਹੈ ਜਾਂ ਮੈਂ ਤੁਹਾਡੇ ਮੁਲਾਜ਼ਮਾਂ ਦੀ ਲੜਾਈ ਲੜੀ ਹੈ ਤਾਂ ਮੇਰੀ ਬੇਨਤੀ ਹੈ ਤੁਸੀਂ ਇੱਕ ਇੱਕ ਬੰਦਾ 50 50 ਵੋਟਾਂ ਤੇ ਪ੍ਰਭਾਵ ਰੱਖਦੇ ਹੋ ਮੇਰੀ ਇਹ ਬੇਨਤੀ ਹੈ ਇਹਨਾਂ ਨੂੰ ਸਭ ਸਿਖਾਉਣਾ ਬੜਾ ਜ਼ਰੂਰੀ ਹੈ ਔਰ ਖਾਸ ਕਰਕੇ ਨਾ ਪ੍ਰਾਈਵੇਟ ਟ੍ਰਾਂਸਪੋਰਟਰਾਂ ਜਿਹੜੇ ਵੱਡੇ ਟਰਾਂਸਪੋਰਟਰ ਐ ਛੋਟੇ ਨਹੀਂ ਗੱਲ ਕਰ ਰਿਆ ਇਹਨਾਂ ਲੋਕਾਂ ਨੂੰ ਸਭ ਸਿਖਾਉਣਾ ਜ਼ਰੂਰੀ ਐ ਮੇਰੀ ਤੁਹਾਨੂੰ ਇਹ ਬੇਨਤੀ ਐ ਹੱਥ ਜੋੜ ਕੇ ਕਿ ਹਮ ਹਮਾਕੇ ਗਿੱਦੜਬਾਚ ਦੋ ਦਿਨ ਚਾਹੇ ਛੁੱਟੀ ਲੈ ਲੋ ਚਾਹੇ ਰਾਤ ਬਰਾਤੇ ਆਓ ਚਾਹੇ ਕੋਈ ਫੋਨ ਕਰੋ ਲੇਕਿਨ ਕਿ অতি ਜ਼ਰੂਰੀ ਐ ਕਿ ਤੁਸੀਂ ਆ ਕੇ ਮੇਰੀ ਤੇ ਮੇਰੀ ਧਰਮਪਤਨੀ ਦੀ ਮਦਦ ਕਰੋ ਨਹੀਂ ਤਾਂ ਔਰ ਪੰਜਾਬ ਦੇ ਹਰ ਕੋਨੇ ਦੇ ਵਿੱਚ ਜਿੱਥੇ ਕਾਂਗਰਸ ਦੀਆਂ ਚਾਰ ਸੀਟਾਂ ਆਪਾਂ ਲੜ ਰਹੇ ਹਾਂ ਡੇਰਾ ਬਾਬਾ ਨਾਨਕ ਚੱਬੇਵਾਲ ਤੇ ਬਰਨਾਲੇ ਉਹਨਾਂ ਦੇ ਵੀ ਜਿੱਥੇ-ਜਿੱਥੇ ਤੁਹਾਡੀ ਵਾਕਫੀਅਤ ਹੈ ਉੱਥੇ-ਉੱਥੇ ਤੁਸੀਂ ਸਰਕਾਰ ਨੂੰ ਸਬਕ ਸਿਖਾਉਣ ਦਾ ਕੰਮ ਕਰੋ ਇਹ ਮੇਰੀ ਤੁਹਾਨੂੰ ਬੇਨਤੀ ਹੈ ਡਰਾਈਵਰ ਤੇ ਕਨੈਕਟਰ ਵੀਰੋ ਤੁਹਾਡੇ 'ਚ ਬੜੀ ਤਾਕਤ ਹੈ ਔਰ ਅਗਰ ਤੁਸੀਂ ਮਨ ਬਣਾ ਲਓ ਤਾਂ ਤੁਸੀਂ ਘੱਟੋ-ਘੱਟ ਇੱਕ-ਇੱਕ ਹਲਕੇ ਦੇ ਵਿੱਚ 2-2000 25-2500 ਵੋਟ ਨੂੰ ਹੁੰਜਾ ਫੇਰ ਸਕਦੇ ਹੋ ਦੁਬਾਰਾ ਫੇਰ ਬੇਨਤੀ ਕਰਦਾ ਹਾਂ ਪੀਆਰਟੀਸੀ ਪੰਬਸ ਤੇ ਪੰਜਾਬ ਰੋਡਵੇਜ਼ ਦੇ ਲੋਕਾਂ ਨੂੰ ਮੇਰੇ ਦੋਸਤਾਂ ਨੂੰ ਮੇਰੇ ਵੀਰਾਂ ਨੂੰ ਜਿਨ੍ਹਾਂ ਨੇ ਹਮੇਸ਼ਾ ਮੈਨੂੰ ਪਿਆਰ ਦਿੱਤਾ ਹੈ ਔਰ ਥੋੜੀ ਸ਼ਹਿਦ ਇਹ ਮੈਂ ਬੜਕ ਮਾਰ ਦਿੰਦਾ ਕਿ ਬੱਸ 'ਚ ਕਿਸੇ ਨੂੰ ਵੀ ਪੁੱਛ ਲਿਓ ਵੀ ਰਾਜਾ ਵੜਿੰਕੇ ਹੋ ਜਾਂ ਮੰਤਰੀ ਰਿਹਾ ਸੋ ਮੇਰੀ ਬੇਨਤੀ ਆ ਦਿਨ ਥੋੜਿਆ ਸਨੇਹ ਸੱਪੇ ਤੇ ਪਹੁੰਚ ਕੇ ਮੇਰੀ ਲੜਾਈ ਲੜਾ